ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਪਰਮਿੰਦਰ ਸਿੰਘ ਹੈ ਜੀ ਆਪਣਾ।
ਪਿੰਡ?
ਪਿੰਡ ਬੱਧਨੀ ਕਲਾਂ ਜੀ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ, ਕਿੰਨਵੇਂ ਸੂਏ ਸੂਣਾ ਜੀ ਨੇ?
ਇਹ ਵੈੜ ਨੇ ਤੀਜੇ ਸੂਏ ਸੂਣਾ ਜੀ।
ਪਿਛਲੇ ਸੂਏ ਦੁੱਧ?
ਪਿਛਲੇ ਸੂਏ ਨੇ 22-23 ਕਿਲੋ ਜਾਣੀ ਆਪਣੇ ਹਿਸਾਬ ਦੀ ਸੇਵਾ ਨਾਲ ਨਾਰਮਲ ਘਰੇ ਦੁੱਧ ਦਿੱਤਾ ਜੀ ਵਧੀਆ।
ਠੀਕ ਹੈ ਜੀ। ਤੇ ਰੇਟ ਭਰਾ ਇਹਦਾ ਜਾਇਜ਼ ਆ?
ਰੇਟ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਰੇਟ ਫੋਨ ਤੇ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਕੱਦ ਬੈਠ ਕਰਮਾਂ ਵਾਲੀ ਦਾ, ਫੇਸ ਕੁਆਲਿਟੀ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਲਓ ਜੀ, ਬਾਕੀ ਤੋਰਾ ਤਾਰਾ ਵੱਡੀ ਵੀਡੀਓ 'ਚ ਦਿਖਾਇਆ ਬਾਈ ਜੀ। ਠੀਕ ਹੈ ਜੀ। ਕੱਦ ਬੈੱਡ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਲੇਵੇ ਦਾ ਕੁਆਲਿਟੀ ਦੇਖ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ। ਪਿੰਡ ਬੱਧਨੀ ਕਲਾਂ ਤੇ ਜ਼ਿਲ੍ਹਾ ਮੋਗਾ। ਜ਼ਿਮੀਂਦਾਰ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਸਕਰੀਨ ਤੇ ਚੱਲਦਾ ਜੀ। ਠੀਕ ਹੈ ਜੀ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.